ਲੋਕਾਂ ਨੂੰ ਬੰਦ ਕਰ ਦੇ ਬਰਬਾਦ ਕਰਦੇ ਲੋਕਾਂ ਕੋਲ ਨਾਕ ਪਿੰਦਾ ਕਿ ਕੁਝ ਪਿੰਦਾ ਕੁਝ ਪਿੰਦਾ ਗੱਲ ਹੀ ਗਲਤੀ ਇਹ ਕੋਈ ਨਹੀਂ ਕਹਿੰਦਾ ਉਹ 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 گلا گلا ميڏا کٿي اچي ته پهچي وڃي واه الله سين مليا ڏينھن ڏي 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 ڏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ ਤੁਸੀਂ ਇਸ ਸਮਾਗਮ ਚੱਲ ਰਹੇ ਹੋ ਨਾ ਹਰੇ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਰੀਆਂ ਤੋਂ ਦੁੱਧ ਲੈ ਜਾਂਦੇ ਯਾਰ ਹਨਾ ਆ ਸਾਡੇ ਪਿੰਡ ਦੀ ਡੇਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਤੇ ਬੈਠਾ ਬਤੰਦਰ ਆ ਜਮੀ ਸ਼ਰਮੇ ਲਾਤੀ ਬਤੰਦਰ ਦੇਖ ਲੋ ਪਤਾ ਨਹੀਂ ਕੀ ਆ ਕੀ ਨਾ ਪਲਾਸਟਿਕ ਯਾਰ ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੋਣਾ ਨਾ ਮੈਂ ਤਾਂ ਕਦੇ ਦੇਖਿਆ ਨਹੀਂ ਵੀ ਐਜਾ ਕੁਝ ਬਣ ਜੇ ਯਾਰ ਲੈ ਦੱਸ ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆ ਐਂ ਕਰਕੇ ਗੱਲ ਹੋ ਗਈ ਸਾਡੇ ਗੱਲ ਪੈਂਦਾ ਯਾਰ ਦੱਸ ਹੁਣ ਸਹੀ ਐ ਕਿ ਗਲਤ ਐ ਤੁਸੀਂ ਆਪੇ ਲਾ ਲਓ ਹਸਾਬ ਸਮਝ ਤੋਂ ਬਾਹਰ ਐ ਰੇਟ ਲਾਉਣਾ ਅੜ ਕੇ ਰੇਟ ਵੀ ਅੜ ਕੇ ਲੈਣਾ ਪੂਰਾ ਤੇ ਦੇਖ ਲਓ ਹੁਣ ਚੀਜ਼ ਤਾਂ ਵਧੀਆ ਦੇ ਦੋ ਭਾਈ ਯਾਰ ਰੇਟ ਦੇਣਾ ਉਹੀ ਗੱਲ ਆ ਵੀ ਮਾੜਾ ਮਾੜਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ ਬੈਠੇ ਵੀ ਗੁਰੂ ਘਰ ਚ ਬੰਦਦਰੋਂ ਤੁਸੀਂ ਗੁਰੂ ਘਰ ਨਾਲ ਠੱਗੀਆਂ ਲਾਈ ਜਾਂਦੇ ਮੈਂ ਤਾਂ ਹਰਾਣਾ ਯਾਰ ਮਾੜੀ ਮੋਟੀ ਸ਼ਰਮ ਕਰ ਲਓ ਇਹੀਆਂ ਚੀਜ਼ਾਂ ਨੂੰ ਇਹ ਇਹੀ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ ਇਹ ਲੋਕਾਂ ਨੂੰ ਅੱਜ ਪਾਣੀ ਅੱਜ ਸਾਰੀ ਰਾਣੀ ਲੋਕਾਂ ਨੇ ਗਰਮੀ 'ਚ ਪਿੰਡ ਦੇ ਨਾਲ ਸੇਵਾ ਕਰੀ ਆ ਠੀਕ ਆ ਤੁਸੀਂ ਪਾਪ ਕਰਿਆ ਗਾਣਾ ਨਿਕਲ ਜਣੇ ਮੇਥੋਂ ਤੁਸੀਂ ਪਾਪ ਕਰਿਆਗਾ ਕੀ ਕਿੰਨਾ ਕੱਢ ਲੇ ਉਹਦੇ ਵਿੱਚੋਂ ਹਜ਼ਾਰ ਕੱਢ ਲਾਊਗਾ ਕਿੰਨਾ ਵੇਤੇ ਤੂੰ ਤੁਸੀਂ ਆਪਣੀ 20 ਕਿਲੋ 20 ਕਿਲੋ ਦੁੱਧ ਲੈਤਾ ਜੀਦਾ ਕਿੰਨੇ ਗਰਾ ਹੋਇਆ ਲੈ 400 ਦਾ ਦੁੱਧ ਹੈ ਨਹੀਂ ਥਰਾ 400 ਚੋਂ ਤੂੰ ਤਰੀ ਕੋਠੀ ਵੇਚੀ ਦੱਸ ਤੂੰ ਮਾੜੀ ਮੋਟੀ ਦਾ ਸ਼ਰਮ ਕਰ ਲੈ ਕਿ ਇਹਨੂੰ ਉਹ ਕਿ ਇਹਨੂੰ ਪ੍ਰਾਈਵ ਪਰਸਨਲੀ ਵੇਚਣਾ ਉਹ ਮੰਨੀ ਗੱਲ ਤੂੰ ਕੱਢੀ ਜਾਂਦਾ ਹੋਵੇਂਗਾ ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜਜੂ ਯਾਰ ਇਹ ਕੁਝ ਕੀਨ ਦੱਸੋ ਯਾਰ ਹੈਗੀ ਇਨਸਾਨੀਅਤ ਨਹੀਂ ਨਹੀਂ ਵੀਰੇ ਨਿਕਨੇ ਬੱਚੇ ਨੇ ਵੀ ਤਰਜਰ ਨਾ ਜੜ ਉਹੀ ਤਾਂ ਗੱਲ ਆ ਯਾਰ ਤੂੰ ਤਾਂ ਬਤੰਦਰਾ ਗੁਰੂ ਘਰ ਚ ਰਹਿਣਾ ਨਾਲੇ ਤੂੰ ਗੁਰੂ ਘਰ ਦੇ ਨਾਲ ਤੂੰ ਆ ਕੋਸ ਬੋ ਕਰ ਰਿਹਾ ਯਾਰ ਦੇਖ ਨਾ ਮਾੜਾ ਮੋਟਾ ਆਲਾ ਦਾਲ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਂਗਾ ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣਗੀਆਂ ਉਹ ਵੀ ਲੋਕਾਂ ਨੂੰ ਚੁਭਦੀਆਂ ਹੁੰਦੀਆਂ ਸਾਡੀਆਂ ਦਾ ਕਰੀਆਂ ਹੋਈਆਂ ਬਾਕੀ ਤੁਹਾਡੇ ਸਾਹਮਣੇ ਆ ਭਾਈ ਆ ਦੇਖ ਲਓ ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ ਕਮੇਡੀ ਵਾਲਿਆਂ ਨੂੰ ਵੀ ਬੇਨਤੀ ਆ ਠੀਕ ਹੈ ਤੇ ਪਿੰਡਦਿਆਂ ਨੂੰ ਵੀ ਬੇਨਤੀ ਆ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵਾਧਾ ਇਨਾਂ ਨਰਕਾਂ ਇਨਾਂ ਗੱਲਾਂ ਲੱਗ ਲਿਓ ਗੁੱਤੂਆ ਪੰਡਾ ਨੇ 100 ਮਹੀਨੇ ਦੇ ਬਾਗ ਦੇ ਵੀ ਇੰਨਾ ਜਦੋਂ ਕਰੇ ਕਿਵੇਂ ਇਕੱਠਾ ਹੋਰ ਛੱਡ ਦੇ ਜਾਨਦੀ ਸੀ ਮੇਰਾ ਬੰਦਾ ਤੇਰੇ ਜੀ ਬਾਗ ਜੂ ਕੇ ਨਰਦ ਸੇ ਉਹ ਉਹ ਤਾਂ ਫੰਗ ਦੇ ਮਰਦੇ ਹੋ ਹੋ ਹੋ